ਇਸ ਇਲਾਕੇ ਦੇ ਤੇ ਸਮੂਚੀ ਸ੍ਰੀ ਨੰਦਪੁਰ ਸਾਹਿਬ ਲੋਕ ਸਭਾ ਦੇ ਕਾਂਗਰਸ ਪਾਰਟੀ ਦੇ ਵਰਕਰ ਸਹਿਬਾਨਾਂ ਨੇ ਜੋ ਮਿਹਨਤ ਪਿਛਲੀ ਲੋਕ ਸਭਾ ਜਾਂ ਚੋਣਾਂ ਵੇਲੇ ਕੀਤੀ ਐਨੀ ਕੜਕ ਦੀ ਧੁੱਪ ਦੇ ਵਿੱਚ ਆਪਣਾ ਕੰਮ ਕਾਜ ਛੱਡ ਕੇ ਪਰਿਵਾਰ ਛੱਡ ਕੇ ਕਾਂਗਰਸ ਪਾਰਟੀ ਨੂੰ ਭਾਵੇਂ ਜਿੱਤ ਨਹੀਂ ਹਾਸਲ ਹੋਈ ਪਰ 3 ਲੱਖ ਤੋਂ ਵੀ ਵੱਧ ਵੋਟ ਕਾਂਗਰਸ ਪਾਰਟੀ ਨੂੰ ਮਿਲਿਆ ਉਸ ਕਰਕੇ ਲੜੀਵਾਰ ਹਰ ਵਿਧਾਨ ਸਭਾ ਹਲਕੇ ਵਿੱਚ ਵਰਕਰ ਸਹਿਬਾਨਾਂ ਦਾ ਧੰਨਵਾਦ ਕਰਨ ਵਾਸਤੇ ਮੈਂ ਪ੍ਰੋਗਰਾਮ ਚਾਲੂ ਕੀਤੇ ਹਨ ਔਰ ਉਸੇ ਲੜੀ ਦੇ ਤਹਿਤ ਅੱਜ ਮੈਂ ਗੜਸ਼ੰਕਰ ਦੇ ਵਿੱਚ ਆਇਆ ਸੀ ਔਰ ਇੱਥੇ ਜਿਹੜੀ ਜਿਹੜੀ ਕਮੀ ਰਹੀ ਹੈ ਕਿ ਕਿਨੇ-ਕਨੇ ਬੂਥਾਂ ਦੇ ਕਮੀ ਰਹੀ ਹੈ ਉਸਤੇ ਸਾਡੀ ਬਲਾਕ ਦੇ ਪ੍ਰਧਾਨ ਤੇ ਸਾਡੀ ਪਿੰਡਾਂ ਦੀਆਂ ਟੀਮਾਂ ਉਸਤੇ ਫੋਕਸ ਕਰਨਗੀਆਂ ਤਾਂਕਿ ਆਉਣ ਵਾਲੇ ਸਮੇਂ 'ਚ ਜੋ ਬਲਾਕ ਸੰਮਤੀ ਤੇ ਜ਼ਿਲ੍ਹਾ ਪੰਚਾਇਤ ਜਾਂ ਸਰਪੰਚ ਦੀ ਚੋਣ ਆਣੀ ਹੈ ਉਸਤੇ ਵਿੱਚ ਕਾਂਗਰਸ ਪਾਰਟੀ ਨੂੰ ਉਹ ਕਮਜ਼ੋਰੀ ਨਾ ਦੇਖਣੀ ਬਬੇ ਜਿਹੜੀ ਕਮਜ਼ੋਰੀ ਪਿਛਲੀ ਲੋਕ ਸਭਾ ਦੀ ਚੋਣ 'ਚ ਰਹੀ ਹੈ ਤੱਕ ਰੂਲਿੰਗ ਪਾਰਟੀ ਦੀ ਗੱਲ ਹੈ ਉਹਨਾਂ ਦੀ ਇਹ ਜੀ ਕਾਰਗੁਜ਼ਾਰੀ ਕਰਕੇ ਹੀ ਉਹਨਾਂ ਨੂੰ ਪੂਰੇ ਪੰਜਾਬ ਦੇ ਵਿੱਚ ਤਿੰਨ ਲੋਕ ਸਭਾ ਸੀਟਾਂ ਦੇ ਉੱਪਰ ਜਿੱਤ ਹਾਸਲ ਹੋਈ ਹੈ ਔਰ ਜਿਹੜੀ ਅਗਰ ਆਪਾਂ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੀ ਗੱਲ ਕਰੀਏ ਉਹਦੇ ਵੀ ਨੌ ਹਲਕਿਆਂ 'ਚੋਂ ਚਾਰ ਹਲਕਿਆਂ 'ਚ ਉਹ ਪਾਰਟੀ ਦੂਜੇ ਨੰਬਰ ਤੇ ਰਹੀ ਹੈ ਤਾਂ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਐਸੀ ਕਾਰਗੁਜ਼ਾਰੀ ਕਰਕੇ ਹੀ ਲੋਕ ਸਭਾ ਦੀਆਂ ਚੋਣਾਂ 'ਚ ਆਮ ਆਦਮੀ ਪਾਰਟੀ ਤਿੰਨ ਸੀਟਾਂ ਦੇ ਉੱਪਰ ਹੀ ਚੋਣ ਜਿੱਤ ਪਾਈ ਹੈ ਇਸ ਕਰਕੇ ਇਹ ਡਰ ਦਾ ਜਿਹੜਾ ਮਾਹੌਲ ਹੁੰਦਾ ਹੈ ਇਹ ਟੈਂਪਰੇਰੀ ਗੱਲਾਂ ਹੁੰਦੀਆਂ ਕਾਂਗਰਸ ਪਾਰਟੀ ਦਾ ਵਰਕਰ ਤਕੜਾ ਹੈ ਉਹਨੂੰ ਨਾ ਉਹ ਕਦੇ ਕਮਜ਼ੋਰ ਹੈ ਇਕੱਲੇ-ਇਕੱਲੇ ਵਰਕਰ ਤੇ ਸਾਡੇ ਅਹੁਦੇਦਾਰ ਦੇ ਨਾਲ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ ਤਕੜੇ ਦਿਖ ਕੇ ਖੜੀ ਮਿਲੂਗੀ ਜਿੱਥੇ ਕਿਤੇ ਕੋਈ ਤਸ਼ੱਦਦ ਹੋਊਗੀ ਉੱਥੇ ਵਿਜੇਂਦਰ ਸਿੰਘਲਾ ਖੁਦ ਆਫੇ ਆ ਕੇ ਆਪਣੇ ਵਰਕਰ ਦੇ ਨਾਲ ਖੜਾ ਮਿਲੂਗਾ ਤਾਂ ਕਿ ਜਿਹੜੀ ਮੌਜੂਦਾ ਸਰਕਾਰ ਦੀ ਧੱਕੇਸ਼ਾਹੀ ਹੋ ਸਾਡੇ ਵਰਕਰਾਂ ਉੱਪਰ ਨਾ ਚੱਲ ਸਕੇ ਦੇ ਉੱਪਰ ਜਿਹੜੇ ਪੱਧਰ ਤੇ ਗੱਲ ਕਰਨ ਦੀ ਲੋੜ ਹੋਊਗੀ ਮੈਂ ਉਸ ਪੱਧਰ ਦੇ ਉੱਪਰ ਗੱਲ ਕਰਾਂਗਾ ਔਰ ਜੇ ਉਸ ਦੇ ਉੱਪਰ ਕਿਸੇ ਵੀ ਸਰਕਾਰ ਦੇ ਉੱਪਰ ਦਬਾਅ ਜਾਂ ਕਿਸੇ ਅਫਸਰ ਦੇ ਉੱਪਰ ਦਬਾਅ ਪਾਉਣ ਦੀ ਲੋੜ ਹੈ ਉਸ ਦੇ ਉੱਪਰ ਜੋ ਕਾਂਗਰਸ ਪਾਰਟੀ ਦਾ ਪੂਰੇ ਦੇ ਬਲਾਕ ਪ੍ਰਧਾਨ ਸਹਿਬਾਨ ਜਾਂ ਔਰੇ ਦੀ ਲੀਡਰਸ਼ਿਪ ਫੈਸਲਾ ਕਰੂਗੀ ਉਸ ਦੇ ਵਿੱਚ ਮੈਂ ਉਹਨਾਂ ਨਾਲ ਹਾਜ਼ਰ ਮਿਲਾਂਗਾ